ਇਸ ਸਮੇਂ ਜਿੰਨੇ ਵੀ ਨਿਊਜ਼ ਚੈਨਲ ਖੋਲੋ ਤੇ ਦੀਪਿਕਾ ਲੂਥਰਾ ਦਾ ਨਾਮ ਚੱਲ ਰਿਹਾ ਹੈ। ਸੋ ਦੀਪਿਕਾ ਲੂਥਰਾ ਨੂੰ ਅਸੀਂ ਫੋਨ ਲਾਈਨ ਤੇ ਜੋੜ ਰਹੇ ਹਾਂ ਆਪਣੇ ਨਾਲ, ਤਾਂ ਕਿ ਉਹਨਾਂ ਦੇ ਕੇਸ ਦੇ ਵਿੱਚ ਹੋਰ ਜ਼ਿਆਦਾ ਅਪਡੇਟਸ ਮਿਲ ਸਕਣ। ਦੀਪਿਕਾ ਲੂਥਰਾ ਇਸ ਸਮੇਂ ਕੀ ਕਹਿਣਾ ਚਾਹੁੰਦੀ ਹੈ, ਕੀ ਕੁਝ ਹੋ ਰਿਹਾ ਹੈ ਉਹਦੇ ਨਾਲ ਤੇ ਕਿਵੇਂ ਕੁਝ ਜਿਹੜਾ ਹੈ ਉਸ ਨੂੰ ਜਿਹੜਾ ਧਮਕੀਆਂ ਭਰੀਆਂ ਮੇਲਸ ਆ ਰਹੀਆਂ ਨੇ, ਉਸ ਦੇ ਬਾਰੇ ਸਾਰੇ ਗੱਲਬਾਤ ਜਿਹੜੀ ਹੈ ਉਹ ਦੀਪਿਕਾ ਲੂਥਰਾ ਦੇ ਨਾਲ ਸਾਡੀ ਹੋਈ ਹੈ, ਉਹ ਤੁਹਾਨੂੰ ਸੁਣਾਉਂਦੇ ਹਾਂ।
ਮੈਮ ਦੇਖੋ, ਤੇ ਅਸੀਂ ਮਤਲਬ ਕੰਪਲੇਂਟ ਲਿਖਾਈ ਹੋਈ ਹੈ। ਜੋ ਪਹਿਲਾਂ ਹੋ ਗਿਆ, ਮਤਲਬ ਮੇਰੇ ਕੋਲੋਂ ਜੋ ਆਪਣਾ ਆਪਾਂ ਵੀਡੀਓ, ਮਤਲਬ ਕਿ ਮੇਰੇ ਕੋਲ ਜੋ ਵੀ ਬਣ ਚੁੱਕੀਆਂ ਪਹਿਲਾਂ, ਮਤਲਬ ਕਿ ਕਹਿੰਦੇ ਆ ਜੋ ਨਹੀਂ ਪਸੰਦ ਆਉਂਦੀਆਂ ਕਿਸੇ ਨੂੰ, ਡਬਲ ਮੀਨਿੰਗ ਹੋ ਗਈਆਂ ਵੈਦ ਵਾਲੀ, ਤੇ ਉਸ ਨੂੰ ਲੈ ਕੇ ਆਪਾਂ ਮਾਫੀ ਪਹਿਲਾਂ ਵੀ ਮੰਗ ਚੁੱਕੇ ਹਾਂ। ਮਤਲਬ ਪੁਲਿਸ ਸਟੇਸ਼ਨ ਦੇ ਵਿੱਚ ਲਿਖਤੀ ਰੂਪ 'ਚ ਵੀ ਆਪਾਂ ਮਾਫੀ ਮੰਗ ਚੁੱਕੇ ਹਾਂ ਅਤੇ ਦੁਬਾਰਾ ਉਹ ਵੀਡੀਓ ਪੋਸਟ ਨਹੀਂ ਹੋਈ, ਨਾ ਹੀ ਉਹ ਵੀਡੀਓ ਮੇਰੇ ਅਕਾਊਂਟ 'ਤੇ ਹੈਗੀ ਹੈ। ਪਿੱਛੋਂ ਦੀ ਪ੍ਰੋਪਰਲੀ ਸਾਈਬਰ ਵਾਲਿਆਂ ਨੇ ਸਾਡੀ ਅਕਾਊਂਟ ਚੈੱਕ ਕੀਤਾ ਸੀਗਾ ਕਿ ਕੋਈ ਉਹੋ ਜਿਹੀ ਪੋਸਟ ਨਹੀਂ ਹੈਗੀ, ਅਤੇ ਉਹਨੂੰ ਉਸ ਤੋਂ ਬਾਅਦ 2 ਮਹੀਨੇ ਬਾਅਦ ਫਿਰ ਦੁਬਾਰਾ ਸਟਾਰਟ ਹੋ ਗਏ ਨੇ ਕਿ ਤੁਸੀਂ ਮਤਲਬ ਕਿ ਇੱਦਾਂ ਕਰ ਰਹੇ ਹੋ, ਇੱਦਾਂ। ਮਤਲਬ ਮੈਨੂੰ ਇਹ ਨਹੀਂ ਪਤਾ ਲੱਗ ਰਿਹਾ ਕਿ ਮੈਨੂੰ ਕਿਉਂ ਉਹਨਾਂ ਨੇ ਟਾਰਗੇਟ 'ਤੇ ਲੈ ਕੇ ਆਏ ਆ, ਕਿਉਂ, ਮਤਲਬ ਇਹ ਨਹੀਂ ਸਮਝ ਆ ਰਹੀ ਕਿਉਂ ਕਰ ਰਹੇ ਨੇ ਇਹ ਸਾਰਾ ਕੁਛ ਇੱਦਾਂ।
ਜਿਵੇਂ ਹਨਾ ਖਾਸ ਕਰਕੇ ਜਿਵੇਂ ਕਿਹਾ ਦੂਸਰਾ ਨੰਬਰ ਤੁਹਾਡਾ ਹੈ ਹਨਾ, ਜਦੋਂ ਇਹ ਗੱਲ ਸੁਣਨ ਨੂੰ ਮਿਲਦੀ ਹੈ ਨਾ ਵੀ ਕੋਈ ਤੁਹਾਨੂੰ ਸਿੱਧਾ ਕਹਿ ਰਿਹਾ ਕਿ ਵੀ ਦੂਜਾ ਨੰਬਰ ਤੁਹਾਡਾ ਹੈ, ਡਰ ਲੱਗਦਾ ਹੈ?
ਹਾਂਜੀ।
ਪਰਿਵਾਰ ਨੂੰ ਡਰ ਲੱਗ ਰਿਹਾ ਇਹਨਾਂ ਚੀਜ਼ਾਂ ਨੂੰ ਕਰਕੇ? ਕਿਉਂਕਿ ਕਮਲ ਕੌਰ ਨੂੰ ਵੀ ਇਦਾਂ ਹੀ ਹਨਾ ਕਿਹਾ ਗਿਆ ਸੀ, ਫਿਰ ਇਹਨਾਂ ਚੀਜ਼ਾਂ ਤੋਂ ਕਿਤੇ ਨਾ ਕਿਤੇ ਡਰ ਲੱਗ ਰਿਹਾ ਹੈ?
ਮੈਮ, ਡਰ ਦਾ ਕਿ ਆਪਾਂ ਰਾਤ ਰਾਤ ਸੋਈਦਾ ਹੀ ਨਹੀਂ ਹੈ। ਮੇਰੀ ਮਤਲਬ ਕਿ ਦੂਰ ਦੂਰ ਬੈਠੇ ਰਿਸ਼ਤੇਦਾਰ ਵੀ ਮੇਰੇ ਮਤਲਬ ਬਹੁਤ ਜ਼ਿਆਦਾ ਡਰ ਚੁੱਕੇ ਹੋਏ ਨੇ ਇਹ ਚੀਜ਼ਾਂ ਨੂੰ ਲੈ ਕੇ ਕਿ ਆਪਾਂ ਇਹ ਕੰਮ, ਉਹ ਇਹ ਬਸ ਇਹ ਕਹਿ ਰਹੇ ਨੇ ਕਿ ਇਹ ਜੇ ਇਹ ਲੋਕਾਂ ਨੂੰ ਪਤਾ ਨਹੀਂ ਕਿਉਂ ਨਹੀਂ ਹੁੰਦਾ ਪਿਆ, ਜਿਸ ਤੋਂ ਆਪਾਂ ਹੁਣ ਪੈਸੇ ਕਮਾ ਰਹੇ ਹਾਂ। ਮਤਲਬ ਕੋਈ ਉਹੋ ਜਿਹੀ ਵੀਡੀਓ ਨਹੀਂ ਹੈਗੀ ਜੇ ਲਾਈਕ ਕਹਿੰਦੇ ਆ ਨਾ ਕਿ ਤੁਹਾਡੀ ਅਸ਼ਲੀਲਤਾ ਹੈਗੀਆਂ। ਇਹਨਾਂ ਨੇ ਪਹਿਲਾਂ ਵੀ ਸਾਨੂੰ ਮਤਲਬ ਗੱਲ ਕੀਤੀ ਸੀਗੀ ਕਿ ਤੁਹਾਡੀ ਡਬਲ ਮੀਨਿੰਗ ਵਾਲੀ, ਉਹ ਸਾਰੀਆਂ ਚੀਜ਼ਾਂ ਆਪਾਂ ਬੰਦ ਕਰ ਚੁੱਕੇ ਹਾਂ। ਹੁਣ ਮੇਰੇ ਅਕਾਊਂਟ ਤੇ ਉਹ ਵਾਲੀਆਂ ਪੋਸਟ ਹੈਗੀਆਂ ਜੋ ਕਿ ਫੈਮਿਲੀ ਵੀ ਦੇਖ ਸਕਦੀ ਆ, ਪ੍ਰਮੋਸ਼ਨ ਟਾਈਪ। ਇਹਨਾਂ ਨੇ ਸਾਨੂੰ ਸਿਰਫ ਇੱਕੋ ਇੱਕੋ ਕੀਤਾ ਹੈਗਾ ਕਿ ਪ੍ਰਮੋਸ਼ਨ ਵਾਲੀਆਂ ਵੀਡੀਓ ਸੁਧਾਰ ਲਓ, ਉਹ ਆਪਾਂ ਸੁਧਾਰ ਲਿੱਤੀਆਂ ਹੋਈਆਂ। ਫਨੀ ਟਾਈਪ ਕੁਛ ਕ੍ਰੀਏਟੀਵਿਟੀ ਕੁਛ ਏਦਾਂ ਦਾ ਆਪਾਂ ਕਰਨ ਲੱਗ ਪਏ ਹਾਂ, ਪਰ ਫੇਰ ਵੀ ਨਾ ਇਹ ਸਾਰੇ ਜਾਣੇ ਸਾਡੇ ਮਤਲਬ ਸਾਰੇ ਜਾਣੇ ਨਹੀਂ ਹੈਗੇ, ਇਹ ਜਾਣੇ ਸਾਨੂੰ ਸਾਡੇ ਮਗਰ ਪਏ ਹੋਏ ਆ, ਮੈਨੂੰ ਟਾਰਗੇਟ ਤੇ ਟਾਰਗੇਟ ਕਰ ਰਹੇ ਨੇ, ਥ੍ਰੈਟ ਆ ਰਹੇ ਨੇ ਕਿੰਨੇ ਕਿੰਨੇ ਦਿਨਾਂ ਬਾਅਦ, ਮਤਲਬ ਕਿ ਕਾਫੀ ਆ ਰਹੇ ਨੇ, ਕਹਿੰਦੇ ਪਏ ਕਿ ਤੁਸੀਂ ਤੁਹਾਨੂੰ ਏਦਾਂ ਕਰ ਦਾਂਗੇ, ਤੁਹਾਨੂੰ ਏਦਾਂ ਕਰ ਦਾਂਗੇ। ਮੇਰੇ ਪੂਰੇ ਰਿਸ਼ਤੇਦਾਰ ਸਾਰੇ ਜਾਣੇ, ਮਤਲਬ ਮੇਰੀ ਫੈਮਿਲੀ ਚੋਂ ਜੋ ਵੀ ਨੇਬਰ ਹੈਗੇ, ਸਾਰੇ ਡਰ ਚੁੱਕੇ ਹੋਏ ਨੇ ਇਹ ਚੀਜ਼ਾਂ ਨੂੰ ਲੈ ਕੇ।
ਜਿਵੇਂ ਹਨਾ ਤੁਹਾਨੂੰ ਅੱਜ ਵੀ ਸ਼ਾਇਦ ਈਮੇਲ ਆਈ ਆ ਨਾ ਕਿਸੇ ਰਮਨਦੀਪ ਸਿੰਘ ਦੇ ਵੱਲੋਂ, ਫਿਰ ਤੁਹਾਨੂੰ ਬੱਬਰ ਖਾਲਸਾ ਵੱਲੋਂ ਵੀ ਹਨਾ ਈਮੇਲ ਆਈ ਹੈ। ਤੁਸੀਂ ਜਦੋਂ ਈਮੇਲ ਪੜ੍ਹਦੇ ਹੋ, ਤੁਸੀਂ ਨਾਲ ਫਿਰ ਪੁਲਿਸ ਪ੍ਰਸ਼ਾਸਨ ਦੇ ਨਾਲ ਸੰਪਰਕ ਕੀਤਾ?
ਅਸੀਂ ਕੰਪਲੇਂਟ ਕੀਤੀ, ਉਹ ਫੜੇ ਗਏ ਹੋਏ ਆ।
ਫੜ ਹੋ ਗਏ ਨੇ ਉਹ ਜਿਨ੍ਹਾਂ ਨੇ ਤੁਹਾਨੂੰ ਈਮੇਲਸ ਭੇਜੀਆਂ ਸੀ?
ਹਾਂਜੀ, ਉਹ ਫੜੇ ਗਏ ਆ।
ਕੌਣ ਸੀ ਉਹ?
ਹੋਰ ਵੀ ਮਤਲਬ ਹਾਲੇ ਉਹ ਉਹਨਾਂ ਨੂੰ ਲਿਆਂਦੇ ਪਏ ਆ ਫੜ ਕੇ, ਤੇ ਬਾਕੀ ਮੈਨੂੰ ਮਤਲਬ ਭੇਜਣਗੇ ਪਿਕਚਰ ਵਗੈਰਾ ਤੇ ਸਾਨੂੰ ਬੁਲਾਣਗੇ। ਤੇ ਬਾਕੀ ਦੂਜੀ ਗੱਲ ਇਹ ਹੈਗੀ ਹੈ ਕਿ ਜਿਹੜੇ ਹੁਣ ਵੀ ਮੈਨੂੰ ਮੈਸੇਜ ਆ ਰਹੇ ਨੇ, ਹੁਣ ਵੀ ਮੈਨੂੰ ਮਤਲਬ ਕਿ ਟਾਰਗੇਟ ਆ ਰਹੇ ਨੇ ਕਿ ਤੁਹਾਡਾ ਲਾਸਟ ਡੇ ਇੰਨੀ ਤਰੀਕ ਨੂੰ ਹੈਗਾ, ਤੁਹਾਡੇ ਘਰ ਦੇ ਆਸੇ ਪਾਸੇ ਘੁੰਮਦੇ ਪਏ ਆ ਏਦਾਂ, ਉਹ ਵੀ ਆਪਾਂ ਮਤਲਬ ਭੇਜਦੇ ਪਏ ਆ ਪ੍ਰਸ਼ਾਸਨ, ਮਤਲਬ ਅੱਗੇ ਅੱਗੇ ਜੋ ਵੀ ਹੈਗੇ ਪੁਲਿਸ ਵਾਲੇ, ਆਪਾਂ ਉਹਨਾਂ ਨੂੰ ਸਾਰਿਆਂ ਨੂੰ ਥ੍ਰੈਟ ਆਪਣੇ ਭੇਜਦੇ ਪਏ ਆ ਤੇ ਉਹ ਅੱਗੋਂ ਕਾਰਵਾਈ ਕਰਦੇ ਪਏ ਨੇ।
ਜਿਨ੍ਹਾਂ ਨੇ ਤੁਹਾਨੂੰ ਥ੍ਰੈਟ ਦਿੱਤੀਆਂ ਜਾਂ ਜਿਨ੍ਹਾਂ ਨੇ ਤੁਹਾਨੂੰ ਧਮਕੀਆਂ ਦਿੱਤੀਆਂ, ਉਹਨਾਂ ਦਾ ਤੁਹਾਨੂੰ ਪਤਾ, ਉਹਨਾਂ ਨੇ ਦੱਸਿਆ ਥੋੜਾ ਬਹੁਤ ਕਿ ਕੌਣ ਸੀ ਉਹ ਜਾਂ ਕਿੱਥੋਂ ਸੀ, ਪੰਜਾਬ ਦੇ ਵਿੱਚ ਹੀ ਉਹ ਬੈਠੇ ਸੀ?
ਨਹੀਂ, ਉਹ ਕਹਿੰਦੇ ਕਿ ਆਪਾਂ ਮੰਨ ਚੁੱਕੇ ਕਿ ਆਪਾਂ ਮੈਸੇਜ ਕੀਤਾ, ਬਾਕੀ ਹੁਣ ਮਤਲਬ ਕਿ ਹਾਲੇ ਅੱਜ ਹੀ ਫੜੇ ਉਹ ਬੰਦੇ ਦੋ ਤੇ ਆਂਦੇ ਪਏ ਆ। ਹਾਲੇ ਹੋਰ ਜਿਨ੍ਹਾਂ ਦੇ ਮੈਸੇਜ ਮੈਨੂੰ ਥ੍ਰੈਟ ਆਏ ਸੀ, ਉਹਨਾਂ ਦੀ ਵੀ ਮੈਂ ਭੇਜ ਦਿੱਤੀਆਂ ਹੋਈਆਂ ਸਕਰੀਨਸ਼ਾਟ, ਤੇ ਉਹ ਵੀ ਕਰਦੇ ਪਏ ਫਟਾ ਤੋਂ ਫਟਾ, ਮਤਲਬ ਪਤਾ ਪਤਾ ਕਰਦੇ ਪਏ ਆ।
ਜਿਵੇਂ ਤੁਹਾਨੂੰ ਹਨਾ ਵਾਰਨਿੰਗਸ ਆ ਰਹੀਆਂ ਨੇ ਤੇ ਹਨਾ ਤੁਸੀਂ ਵੀ ਅੱਗਿਓਂ ਇਹਨਾਂ ਨੂੰ ਚੇਤਾਵਨੀ ਦਿੰਦੇ ਹੋ ਵੀ ਮੈਨੂੰ ਜੇ ਇੱਦਾਂ ਦੇ ਥ੍ਰੈਟ ਕਰੋਗੇ ਤਾਂ ਪੁਲਿਸ ਪ੍ਰਸ਼ਾਸਨ ਇਸ ਤਰੀਕੇ ਨਾਲ ਤੁਹਾਨੂੰ ਚੱਕ ਲਏਗੀ?
ਨਹੀਂ, ਮੈਂ ਕੋਈ ਏਦਾਂ ਦਾ ਨਹੀਂ ਕਿਸੇ ਨੂੰ ਕੁਝ ਕਹਿਣਾ ਚਾਹੁੰਦੀ, ਬਸ ਇਹ ਕਹਿਣਾ ਚਾਹੁੰਦੀ ਹਾਂ ਕਿ ਮੇਰਾ ਕੋਈ ਇਹੋ ਜਿਹਾ ਕੰਟੈਂਟ ਨਹੀਂ ਹੈਗਾ ਜਿਹਨੂੰ ਲੈ ਕੇ ਤੁਸੀਂ ਸਾਰੇ ਜਾਣੇ ਮੇਰੇ ਉੱਤੇ ਤੁਸੀਂ ਖਿਲਾਫ ਹੋਏ ਪਏ ਹੋ। ਮੇਰਾ ਇਹੋ ਜਿਹਾ ਕੋਈ ਵੀ ਕੰਟੈਂਟ ਨਹੀਂ ਹੈਗਾ ਤੇ ਨਾ ਹੀ ਮੈਂ ਇਹ ਚੀਜ਼ਾਂ 'ਚ ਕੰਟਰੋਵਰਸੀ 'ਚ ਪੈਣਾ ਚਾਹੁੰਦੀ ਹਾਂ। ਪਲੀਜ਼ ਮੈਂ ਤੇ ਨਾ ਹੀ ਮੈਨੂੰ ਧਮਕੀਆਂ ਦਿੱਤੀਆਂ ਜਾਣ ਵਾਰੀ ਵਾਰੀ ਕਿ ਤੁਸੀਂ ਏਦਾਂ ਜੇ, ਤੁਸੀਂ ਏਦਾਂ, ਕਿਉਂਕਿ ਆਪਾਂ ਉਹ ਚੀਜ਼ ਤੇ ਜੇ ਆਪਾਂ ਗਲਤ ਹੈ ਹੀ ਨਹੀਂ ਤੇ ਆਪਾਂ ਕਿਸੇ ਦੀ ਗਲਤ ਸੁਣਨੀ ਵੀ ਨਹੀਂ।
ਦੀਪਿਕਾ, ਇੱਕ ਤਾਂ ਨਾ ਐਜ਼ ਏ ਕੁੜੀ ਬੰਦੇ ਥੋੜਾ ਬਹੁਤ ਬੰਦੇ ਨੂੰ ਡਰ ਪੈ ਜਾਂਦਾ ਹੁੰਦਾ, ਤੁਸੀਂ ਕੀ ਅੱਗੇ SOCIALMEDIA ਕੰਟੀਨਿਊ ਰੱਖੋਗੇ? ਕਿਉਂਕਿ ਬਹੁਤ ਸਾਰੇ ਮੈਂ ਕਮੈਂਟਸ ਪੜ੍ਹੇ ਜਿਹਦੇ ਵਿੱਚ ਇਹ ਕਿਹਾ ਜਾ ਰਿਹਾ ਕਿ ਜਿਹੜੇ ਦੀਪਿਕਾ ਲੂਥਰਾ ਹੈ ਉਸ ਨੂੰ SOCIALMEDIA ਛੱਡਣਾ ਹੀ ਪਵੇਗਾ। ਮਤਲਬ ਤੁਹਾਨੂੰ ਲੱਗਦਾ ਹੈ ਕਿ ਇਹ ਤੁਹਾਡੇ ਰੋਜ਼ਗਾਰ ਹੈ ਜਾਂ ਕਿਵੇਂ ਹੈ, ਤੁਸੀਂ ਇਹਨੂੰ ਕਿਵੇਂ ਦੇਖਦੇ ਹੋ?
ਮੈਮ, ਅਸੀਂ ਕਿਸੇ ਦੇ ਪਿੱਛੇ ਲੱਗ ਕੇ ਕਿਉਂ ਛੱਡਾਂਗੇ? ਜੇ ਆਪਾਂ ਗਲਤੀ ਨਹੀਂ ਹੈਗੇ ਬੰਦੇ ਤੇ ਆਪਾਂ ਕਿਸੇ ਦੇ ਪਿੱਛੇ ਲੱਗ ਕੇ ਆਪਣਾ ਕਾਰੋਬਾਰ ਨੂੰ ਕਿਉਂ ਲੱਤ ਮਾਰਾਂਗੇ? ਨਹੀਂ ਮਾਰ ਸਕਦੇ। ਆਪਾਂ ਆਪਣਾ ਸਾਰਾ ਜੇ ਆਪਾਂ ਸੁਧਾਰ ਕਰ ਲਿੱਤਾ, ਹੋਰ ਜ਼ਿਆਦਾ ਸੁਧਾਰ ਕਰ ਲਾਂਗੇ, ਫੇਰ ਸਾਨੂੰ ਲੋਕੀ ਫੇਰ ਦੁਬਾਰਾ ਕਿੱਦਾਂ ਟਾਰਗੇਟ ਕਰ ਲੈਣਗੇ? ਹਾਂਜੀ, ਜੋ ਵੀ ਮਤਲਬ ਆਪਾਂ ਆਪਣਾ ਆਪਣਾ ਕੰਮ ਥੋੜ੍ਹਾ ਛੱਡਾਂਗੇ ਕਿਸੇ ਦੇ ਮਗਰ ਲੱਗ ਕੇ, ਆਪਾਂ ਤੇ ਕੰਮ ਆਪਣਾ ਕਰੀ ਜਾਣਾ। ਬਸ ਇਹ ਹੈ ਕਿ ਆਪਾਂ ਜਿਹੜਾ ਕੰਟੈਂਟ ਇਹਨਾਂ ਨੇ ਕਿਹਾ ਸੀ ਉਸ ਤੋਂ ਵੀ ਮੈਂ ਯੂ ਟਰਨ ਲੈ ਚੁੱਕੀ ਹਾਂ, ਬਹੁਤ ਜ਼ਿਆਦਾ ਆਪਾਂ ਸੁਧਾਰ ਕਰ ਚੁੱਕੇ ਹਾਂ, ਤੇ ਉਹਨੂੰ ਲੈ ਕੇ ਦੁਬਾਰਾ ਸਾਨੂੰ ਮਤਲਬ ਕਿ ਟਾਰਗੇਟ ਨਾ ਕੀਤਾ ਜਾਵੇ ਬਾਅਦ ਦੇ ਵਿੱਚ ਫਿਰ ਤਾਂ।
ਜੀ ਦੀਪਿਕਾ, ਜਿਵੇਂ ਹਨਾ ਇਸ ਸਮੇਂ
ਅੱਛਾ, ਇੱਕ ਮਿੰਟ, ਇੱਕ ਮਿੰਟ, ਮੇਰਾ ਨਾ ਤੁਹਾਡੇ ਨਾਲ ਇੱਕ ਸਵਾਲ ਹੈਗਾ ਵੈਸੇ।
ਜੀ, ਬਿਲਕੁਲ।
ਜੇ ਤੁਹਾਨੂੰ ਕੋਈ ਧਮਕੀ ਦੇਵੇਗਾ ਤੇ ਤੁਸੀਂ ਆਪਣਾ ਸਾਰਾ ਕੰਮ ਛੱਡ ਦੋਗੇ?
ਨਹੀਂ, ਦੇਖੋ ਕੰਮ ਨਹੀਂ ਛੱਡਾਂਗੇ ਅਸੀਂ ਵੀ, ਕਿਉਂਕਿ ਜਿਵੇਂ ਲੱਗਦਾ ਕਿ ਜਿਵੇਂ ਅੱਧੋਂ ਤੋਂ ਜ਼ਿਆਦਾ ਪੰਜਾਬ ਕਹਿ ਰਿਹਾ ਕਿ ਹਾਂਜੀ ਅਸ਼ਲੀਲਤਾ ਫੈਲ ਰਹੀ ਹੈ, ਲੱਚਰਤਾ ਫੈਲ ਰਹੀ ਹੈ, ਉਹ ਆਪਣੇ ਤੇ ਹੈ ਕਿ ਤੁਸੀਂ ਇਸ ਚੀਜ਼ ਨੂੰ ਮੰਨਦੇ ਹੋ ਕਿ ਨਹੀਂ ਮੰਨਦੇ ਹੋ ਕਿ ਤੁਸੀਂ ਲੱਚਰਤਾ ਫੈਲਾ ਰਹੇ ਹੋ ਜਾਂ ਨਹੀਂ ਫੈਲਾ ਰਹੇ ਹੋ।
ਨਹੀਂ ਮੈਮ, ਆਪਾਂ ਕੋਈ ਲੱਚਰਤਾ ਨਹੀਂ ਫੈਲਾ ਰਹੇ, ਨਾ ਹੀ ਤੇ ਮੇਰੇ ਅਕਾਊਂਟ ਤੇ ਕੋਈ ਉਹੋ ਜਿਹੀ ਵੀਡੀਓ ਹੈਗੀ ਆ। ਜੋ ਮੈਂ ਆਹ ਮੰਨਦੀ ਆ ਮੇਰੀ ਪਹਿਲਾਂ ਗਲਤੀ ਸੀ, ਜੋ ਆਪਾਂ ਕਬੂਲ ਕਰ ਚੁੱਕੇ ਆ, ਮੰਨ ਚੁੱਕੇ ਆ ਕਿ ਹਾਂ ਆਪਾਂ ਉਹ ਚੀਜ਼ ਨੂੰ ਕੀਤਾ ਸੀ ਤੇ ਉਹ ਚੀਜ਼ ਦੀ ਮਾਫੀ ਮੰਗ ਲਈ ਸੀ, ਪਰ ਉਹ ਚੀਜ਼ ਦਾ ਇੰਨਾ ਗੰਦਾ ਮਤਲਬ ਕਿ ਸਾਨੂੰ ਰਿਜ਼ਲਟ ਮਿਲੇਗਾ ਮੈਨੂੰ ਇੰਨਾ ਨਹੀਂ ਪਤਾ ਸੀਗਾ ਕਿ ਇਹਨਾਂ ਕੋਲ ਆਪਾਂ ਮਾਫੀ ਵੀ ਮੰਗੀ, ਇਹਨਾਂ ਦੇ ਕਹਿਣ ਤੇ ਜਿੱਦਾਂ ਇਹਨਾਂ ਨੇ ਕਿਹਾ ਆਪਾਂ ਓਦਾਂ ਹੀ ਚੱਲਦੇ ਪਏ ਸੀ, ਓਦਾਂ ਹੀ ਚੱਲੇ, ਕਿ ਕੋਈ ਇਹੋ ਜਿਹਾ ਕੰਟੈਂਟ ਨਹੀਂ ਦੁਬਾਰਾ ਪਾਇਆ ਕਿ ਜਿਹੜਾ ਲੋਕਾਂ ਨੂੰ ਨਾ ਪਸੰਦ ਆਵੇ। ਤੇ ਇਹ ਮਤਲਬ ਕਿ ਜਾਣ ਬੁੱਝ ਕੇ ਜੇ ਅਗਲੇ ਹੁਣ ਕਹਿ ਰਹੇ ਨੇ ਕਿ ਇੱਕ ਦੀ ਲਾਸ਼ ਲੱਭ ਗਈ ਹੈ ਤੇ ਤੁਹਾਡੀ ਵਾਰੀ ਲਾਸ਼ ਲੱਭਣੀ ਵੀ ਨਹੀਂ, ਇਹ ਤਾਂ ਜਾਣ ਬੁੱਝ ਕੇ ਟਾਰਗੇਟ ਕਰ ਰਹੇ ਆ ਨਾ ਸਾਨੂੰ, ਕਿ ਜਾਣ ਬੁੱਝ ਕੇ ਲੜਾਈਆਂ ਲੈ ਰਹੇ। ਹੁਣ ਮੈਨੂੰ ਇਹ ਨਹੀਂ ਪਤਾ ਕਿ ਇਹ SOCIALMEDIA ਤੇ ਆਪਣੇ ਫੇਸ ਵੈਲਿਊ ਵਧਾ ਰਿਹਾ ਕਿ ਇਹ ਸਾਰਾ ਕੁਛ ਮਤਲਬ ਸਾਰਾ ਆਹੀ ਫੇਮ ਦੇ ਚੱਕਰ ਦੇ ਵਿੱਚ ਚੱਲ ਰਿਹਾ। ਬਾਕੀ ਚਲੋ ਜੋ ਵੀ ਹੈ, ਆਪਾਂ ਹੁਣ ਇਹੋ ਜਿਹਾ ਕੰਟੈਂਟ ਨਹੀਂ ਪਾ ਰਹੇ ਜੋ ਅਸ਼ਲੀਲਤਾ ਵਾਲਾ ਹੈਗਾ। ਤੇ ਅਸ਼ਲੀਲਤਾ ਉਹਨੂੰ ਕਹਿੰਦੇ ਆ ਜੋ ਬਾਲੀਵੁੱਡ, ਹਾਲੀਵੁੱਡ ਜਿਹੜੇ ਲੋਕੀ ਕਿੰਨੇ ਕਿੰਨੇ ਟੀਵੀਆਂ 'ਚ ਵੀ ਚੈਨਲ ਆਉਂਦੇ ਹੀ ਆ। ਮੈਮ, ਸਾਨੂੰ ਸਾਈਡ ਤੇ ਰੱਖ ਕੇ ਹੋਰ ਲੱਖਾਂ ਇਨਫਲੂਐਂਸਰ ਹੈਗੇ ਆ, ਲੱਖਾਂ। ਇੰਸਟਾਗ੍ਰਾਮ ਛੋਟਾ ਥੋੜੀ ਨਾ ਹੈਗਾ, ਫੇਸਬੁੱਕ ਛੋਟਾ ਥੋੜੀ ਨਾ ਹੈਗਾ, ਪੂਰੇ ਵਰਲਡ 'ਚ ਇੰਸਟਾਗ੍ਰਾਮ ਚੱਲਦਾ ਹੈ। ਤੇ ਤੁਸੀਂ ਦੇਖ ਸਕਦੇ ਹੋ ਨਾ ਕਿ ਉਹਦੇ ਤੇ ਕੱਲਾ ਆਪਾਂ ਨਹੀਂ ਹੈਗੇ, ਹੋਰ ਵੀ ਗੰਦੇ ਗੰਦੇ ਲੋਕ ਜਿਹੜਾ ਮਤਲਬ ਕਿ ਡਰੈਸ ਆਪਣਾ ਅਗਲਿਆਂ ਦਾ ਮਾਈਂਡ ਹੈਗਾ, ਜਿੱਦਾਂ ਅਗਲੇ ਕਰਨਗੇ ਆਪਾਂ ਓਦਾਂ ਹੀ ਭਰਨਗੇ, ਸਿੱਧੀ ਜਿਹੜੀ ਗੱਲ ਹੈਗੀ ਹੈ। ਪਰ ਆਪਾਂ ਉਹ ਚੀਜ਼ ਨੂੰ ਲੈ ਕੇ ਆਪਾਂ ਸਾਰੀਆਂ ਚੀਜ਼ਾਂ ਤੋਂ ਯੂਟਰਨ ਲੈ ਚੁੱਕੇ ਹਾਂ ਕਿ ਆਪਾਂ ਉਹ ਚੀਜ਼ਾਂ ਨੂੰ ਦੁਬਾਰਾ ਨਹੀਂ ਪੋਸਟ ਕਰਨਾ ਤੇ ਨਹੀਂ ਪੋਸਟ ਕਰਨਾ।
ਮਤਲਬ ਤੁਸੀਂ ਉਸ ਚੀਜ਼ ਤੋਂ ਐਗਰੀ ਹੋ ਗਏ ਹੋ ਕਿ ਤੁਸੀਂ ਉਹ ਚੀਜ਼ਾਂ ਨਹੀਂ ਕਰਨਾ ਚਾਹੁੰਦੇ, ਤਾਂ ਤੁਸੀਂ ਹੁਣ ਕੀ ਅਪੀਲ ਕਰਨਾ ਚਾਹੁੰਦੇ ਹੋ ਜਿਹੜੇ ਤੁਹਾਨੂੰ ਧਮਕੀਆਂ ਦੇ ਰਹੇ ਨੇ ਜਾਂ ਜੋ ਤੁਹਾਨੂੰ ਕਰ ਰਹੇ ਨੇ, ਵੀ ਕੀ ਕਹਿਣਾ ਚਾਹੁੰਦੇ ਹੋ ਉਹਨਾਂ ਨੂੰ?
ਮੈਂ ਆਹੀ ਕਹਿਣਾ ਚਾਹਾਂਗੀ, ਸਭ ਦੀ ਆਪਣੀ ਆਪਣੀ ਸੋਚ ਹੈਗੀ ਹੈ ਤੇ ਜੋ ਤੁਸੀਂ ਕਹਿਣਾ ਚਾਹੁੰਦੇ ਹੋ ਤੁਸੀਂ ਕਹੀ ਜਾਓ। ਬਾਕੀ ਮੈਂ ਆਪਣੇ ਆਪ ਤੋਂ ਸੁਧਾਰ ਕਰ ਚੁੱਕੀ ਹਾਂ, ਮੈਂ ਆਪਣੇ ਘਰਦਿਆਂ ਦੀ ਨਜ਼ਰ 'ਚ ਸਹੀ ਹੈਗੀ ਹਾਂ, ਆਪਣੇ ਰੱਬ ਦੀ ਨਜ਼ਰ 'ਚ ਸਹੀ ਹੈਗੀ ਹਾਂ, ਬਾਕੀਆਂ ਤੋਂ ਮੈਨੂੰ ਕੁਛ ਨਹੀਂ ਲੈਣਾ ਦੇਣਾ।
ਜੀ, ਸੋ ਦੀਪਿਕਾ, thank you, ਤੁਸੀਂ ਟਾਈਮ ਦਿੱਤਾ ਤੇ ਜਿਵੇਂ ਵੀ ਕੋਈ ਅਪਡੇਟ ਆਉਂਦੀ ਆ ਅਸੀਂ ਜ਼ਰੂਰ ਦਰਸ਼ਕਾਂ ਦੇ ਨਾਲ ਸਾਂਝੇ ਕਰਾਂਗੇ। ਦੀਪਿਕਾ ਜੀ, ਬਹੁਤ ਬਹੁਤ ਸ਼ੁਕਰੀਆ।